ਮੇਰਾ ਨਾਮ ਇੰਦਰਜੀਤ ਸਿੰਘ ਜੀ, ਮੈਂ ਫਾਦਰ ਲੱਗਦਾ ਜੀ। ਉਹ 2018 ਦਸੰਬਰ ਦੇ ਵਿੱਚ ਜੁਆਇਨਿੰਗ ਹੋਈ ਸੀ ਅਤੇ 18 ਸਾਲ ਦੀ ਉਹਨਾਂ ਦੀ ਉਮਰ ਸੀਗੀ ਜਦੋਂ ਗਏ ਸੀਗੇ। ਹਾਂਜੀ।
ਕਿੱਥੇ ਸੀ ਇਹ ਮਤਲਬ?
ਹੁਣ ਉਹਨਾਂ ਦੀ ਇਹ ਪੋਸਟਿੰਗ ਸੀਗੀ ਆਪਣੇ ਰਜੌਰੀ ਸੈਕਟਰ ਦੇ ਵਿੱਚ ਸੀਗੀ ਅਤੇ ਇਸ ਟਾਈਮ ਅੰਬਾਲਾ ਦੇ ਵਿੱਚ ਆਪਣੇ ਕੋਰਸ ਕਰਨ ਵਾਸਤੇ ਆਏ ਹੋਏ ਸੀਗੇ।
ਕਿਵੇਂ ਹੋਈ ਇਹਨਾਂ ਦੀ ਮਤਲਬ ਮੌਤ?
ਇਹਨਾਂ ਜੀ ਇਹ ਰਾਤ ਨੂੰ ਮਤਲਬ ਵੀ ਆਪਣਾ ਰੋਟੀ ਪਾਣੀ ਖਾ ਕੇ ਰਾਤ ਨੂੰ ਆਪਣੇ ਪੜ੍ਹਾਈ ਕਰਨ ਲੱਗ ਗਏ, 11 ਵਜੇ ਤੱਕ ਪੜ੍ਹਾਈ ਕਰਦੇ ਰਹੇ ਅਤੇ ਉਸ ਤੋਂ ਬਾਅਦ ਜਦੋਂ ਸੌਂ ਗਏ, ਉਦੋਂ ਬਾਅਦ ਜੇ ਕੋਈ ਖਤਰਨਾਕ ਕੋਈ ਸੱਪ ਆਇਆ, ਉਹਦੇ ਬਿਸਤਰੇ 'ਤੇ ਚੜ੍ਹ ਗਿਆ। ਬਿਸਤਰੇ 'ਤੇ ਚੜ੍ਹਿਆ ਹੋਇਆ ਅਤੇ ਜਦੋਂ ਇਹ ਸੌਂ ਗਿਆ, ਇਹਨੂੰ ਕੁਛ ਨਹੀਂ ਪਤਾ ਲੱਗਿਆ। ਜਦੋਂ ਇਹਨਾਂ ਨੇ ਕਦੇ ਕਰਵਟ ਲੈਤੀ, ਪਾਸਾ ਲੈਤਾ ਤਾਂ ਉਹਦੇ ਉੱਪਰ ਕਰਵਟ ਲੈਤੀ ਗਈ ਤਾਂ ਉਹਨੇ ਸੱਪ ਨੇ ਉਹਦੇ ਡੰਗ ਮਾਰਿਆ ਅਤੇ ਡੰਗ ਲੱਗਣ ਤੋਂ ਬਾਅਦ 'ਚ ਇਹਨਾਂ ਨੂੰ ਕੁਛ ਨਹੀਂ ਪਤਾ ਲੱਗਾ ਵੀ ਫਿਰ ਸੌਂ ਗਏ। ਕੁਛ ਇਹਨਾਂ ਦਾ ਜਿਹੜਾ ਸੀਗਾ ਪੋਜਨ ਸੀ, ਪੋਜਨ ਕਰਕੇ ਉਹਨਾਂ ਨੂੰ ਨਸ਼ਾ ਹੋ ਗਿਆ ਜ਼ਿਆਦਾ, ਤਾਂ ਉਹਨਾਂ ਨੂੰ ਬੇਹੋਸ਼ ਹੋ ਗਏ। ਬੇਹੋਸ਼ ਹੋਣ ਤੋਂ ਬਾਅਦ ਜਦੋਂ ਸਵੇਰੇ ਮਾਰਨਿੰਗ 4 ਵਜੇ ਉਹ ਉੱਠੇ, 4 ਵਜੇ ਉੱਠਣ ਤੋਂ ਬਾਅਦ ਉਹਨਾਂ ਨੇ ਮੁੰਡਿਆਂ ਦੇ ਨਾਲ ਸਾਥੀਆਂ ਨੇ ਜਦੋਂ ਉਹਨੂੰ ਉਠਾਇਆ ਅਤੇ ਵੀ ਸਿਮਰਨਜੀਤ ਉੱਠ, ਅਤੇ ਉੱਠ ਖੜ੍ਹਿਆ। ਕਹਿੰਦਾ ਵੀ ਸਿਮਰਨਜੀਤ ਕਹਿੰਦਾ ਜੀ ਮੈਨੂੰ ਚੱਕਰ ਆ ਰਹੇ ਨੇ, ਕਹਿੰਦੇ ਚੱਕਰ ਆ ਰਹੇ ਨੇ ਅਤੇ ਕਹਿੰਦੇ ਵੀ ਮੇਰੇ ਢੂਹੀ 'ਤੇ ਵੀ ਦਰਦ ਹੋ ਰਿਹਾ, ਵੀ ਦੇਖੋ ਮੇਰੇ ਢੂਹੀ 'ਤੇ ਦਰਦ ਕੀ ਹੈਗਾ। ਅਤੇ ਉਸ ਤੋਂ ਬਾਅਦ ਜਦੋਂ ਦੇਖਿਆ ਵੀ ਉਹਦੇ ਸੱਪ ਨੇ ਉਹਦੇ ਡੰਗ ਮਾਰੇ ਹੋਏ ਸੀ ਪਿੱਛੇ ਦੋ ਢੂਹੀ ਦੇ ਉੱਪਰ। ਅਤੇ ਜਦੋਂ ਫਿਰ ਆਪਣੇ ਉਹਨਾਂ ਦੇ ਜਿਹੜੇ ਸੀਨੀਅਰ ਸੀਗੇ, ਸੀਨੀਅਰ ਨੂੰ ਦੱਸਿਆ ਵੀ ਐਂ ਕਰਕੇ ਵੀ ਆਪਣੇ ਸਾਥੀ ਨੂੰ ਵੀ ਉਹਨਾਂ ਨੇ ਵੀ ਜਿਹੜਾ ਸਿਪਾਹੀ ਆ ਉਹਨੂੰ ਕੱਟ ਲਿਆ ਸੱਪ ਨੇ। ਅਤੇ ਉਹਨਾਂ ਨੇ ਫਟਾਫਟ ਕਾਰਵਾਈ ਕੀਤੀ, ਆਪਣੀ ਗੱਡੀ ਫੌਜ ਦੀ ਗੱਡੀ ਮੰਗਾਈ, ਗੱਡੀ ਮੰਗਾ ਕੇ ਅਤੇ ਆਪਣੇ ਸਿਵਲ ਫੌਜੀ ਹਸਪਤਾਲ ਦੇ ਵਿੱਚ ਉਹਨੂੰ ਦਾਖਲ ਕਰਵਾਇਆ। 4-5 ਘੰਟੇ ਇਲਾਜ ਚੱਲਣ ਤੋਂ ਬਾਅਦ ਅਖੀਰ ਜਦੋਂ ਜ਼ਿਆਦਾ ਭੋਜਨ ਹੋਣ ਦੇ ਕਾਰਨ ਤਾਂ ਉਹ ਮੇਰਾ ਬੇਟਾ ਸਿਮਰਨਜੀਤ ਸਿੰਘ ਆ, ਉਹਨਾਂ ਦੀ ਡੈਥ ਹੋ ਗਈ ਜੀ।
ਡਿਊਟੀ ਦੌਰਾਨ ਹੀ ਡੈਥ ਹੋਈ ਹੈ?
ਡਿਊਟੀ ਦੌਰਾਨ ਉਹਨਾਂ ਦੀ ਡੈਥ ਹੋਈ ਆ ਅਤੇ ਉਹਨਾਂ ਕੋਰਸ ਕਰਨ ਵਾਸਤੇ ਉੱਥੇ ਆਏ ਹੋਏ ਸੀ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਅਸੀਂ ਮੰਗ ਚਾਹੁੰਦੇ ਹਾਂ ਵੀ ਮੇਰੇ ਲੜਕੇ ਨੂੰ ਸ਼ਹੀਦ ਦਾ ਸਤਿਕਾਰ ਦਿੱਤਾ ਜਾਣਾ ਚਾਹੀਦਾ।
ਬਣਦਾ ਮਾਨ ਸਨਮਾਨ।
ਜੋ ਵੀ ਮਾਨ ਸਨਮਾਨ ਸ਼ਹੀਦਾਂ ਨੂੰ ਦਿੱਤਾ ਜਾਂਦਾ ਹੈਗਾ, ਉਹ ਉਹਨਾਂ ਨੂੰ ਜੋ ਫੌਜੀਆਂ ਨੂੰ ਸ਼ਹੀਦਾਂ ਦਿੱਤਾ ਜਾਂਦਾ, ਉਹ ਮਾਨ ਸਨਮਾਨ ਉਹਨਾਂ ਨੂੰ ਦਿੱਤਾ ਜਾਣਾ ਚਾਹੀਦਾ ਗਾ। ਵੀ ਉਹਨਾਂ ਨੂੰ ਦੇਖ ਕੇ ਜੋ ਵੀ ਮੇਰਾ ਬੱਚਾ ਸ਼ਹੀਦ ਹੋਇਆ, ਉਹਨਾਂ ਨੂੰ ਦੇਖ ਕੇ।
ਬੋਲ ਦੋ, ਬੋਲ ਦੋ ਥੋੜ੍ਹਾ ਜਿਹਾ ਤੁਸੀਂ ਸਾਰੇ।
ਕੋਈ ਨਹੀਂ, ਬਸ ਬਸ ਬਸ।
ਹੁਣ ਉਹ ਸ਼ਹੀਦ ਦਾ ਦਰਜਾ ਦੇਣਾ ਚਾਹੀਦਾ ਜੀ। ਉਹ ਭਾਈ ਬੋਲ
ਬਣਦਾ ਮਾਨ ਸਨਮਾਨ।
ਦੇਖੋ ਜੀ, ਜੋ ਸ਼ਹੀਦ
ਉਹਨਾਂ ਨੂੰ ਸ਼ਹੀਦਾਂ ਦਾ ਮਾਣ ਸਨਮਾਨ ਦੇਣਾ ਚਾਹੀਦਾ ਅਤੇ ਸਰਕਾਰ ਨੂੰ ਮੈਂ ਮੰਗ ਕਰਦਾ, ਜੋ ਵੀ ਫੌਜੀ ਸ਼ਹੀਦ ਹੁੰਦਾ, ਜੋ ਵੀ ਜੈਸੇ ਮੇਰਾ ਬੱਚਾ ਹੋਇਆ, ਉਹਨਾਂ ਨੂੰ ਜੋ ਵੀ ਉਹਨਾਂ ਨੂੰ ਸਹਾਇਤਾ ਮਿਲਣੀ ਚਾਹੀਦੀ ਆ, ਉਹ ਮਿਲਣੀ ਚਾਹੀਦੀ।
ਵਿਆਹ ਹੋਇਆ ਸੀ ਜੀ?
ਅਨਮੈਰਿਡ।
ਕੁਆਰੇ ਸੀ ਇਹ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਐਕਸ ਆਰਮੀ ਰਿਟਾਇਰਡ ਨਛੱਤਰ ਸਿੰਘ ਹੈ ਜੀ।
ਅਸੀਂ ਸਰਕਾਰ ਤੋਂ ਪੁੱਛ।
ਦੇਖੋ ਜੀ, ਜੋ ਗੌਰਮੈਂਟ ਦੇ ਅੰਡਰ ਡਿਊਟੀ ਕਰ ਰਿਹਾ, ਸੈਂਟਰ ਸਰਕਾਰ ਦੀ ਡਿਊਟੀ ਕਰ ਰਿਹਾ, ਸੈਂਟਰ ਸਰਕਾਰ ਦੇ ਦੌਰਾਨ ਡਿਊਟੀ ਦੇ ਆਰਮੀ ਦੇ ਵਿੱਚ ਔਨ ਡਿਊਟੀ ਸੀ ਬੰਦਾ। ਜਦੋਂ ਉਹਦੀ ਡੈਥ ਹੋ ਰਹੀ ਹੈ, ਮਿਲਟਰੀ ਹਸਪਤਾਲ ਦੇ ਵਿੱਚ ਡੈਥ ਹੋ ਰਹੀ ਹੈ, ਔਨ ਡਿਊਟੀ ਡੈਥ ਹੋ ਰਹੀ ਹੈ। ਸਵੇਰੇ ਮਾਰਨਿੰਗ ਪਰੇਡ ਅਟੈਂਡ ਕਰਨ ਵਾਸਤੇ ਬੱਚਿਆਂ ਨੂੰ ਉਠਾਇਆ, ਉਹਨੂੰ ਸ਼ਹੀਦ ਦਾ ਦਰਜਾ ਤਾਂ ਮਿਲਣਾ ਜ਼ਰੂਰੀ ਹੈ ਜੀ, ਕਿਉਂਕਿ ਉਹ ਔਨ ਡਿਊਟੀ ਸੀ। ਸ਼ਹੀਦ ਦਰਜਾ ਮਿਲਣਾ ਚਾਹੀਦਾ, ਉਸ ਦਾ ਬੁੱਤ ਬਣਨਾ ਚਾਹੀਦਾ, ਸਾਡੇ ਮੁਹੱਲੇ ਦੇ ਵਿੱਚ ਪਤਾ ਲੱਗੇ ਵੀ ਹਾਂ ਵੀ ਇਹ ਸ਼ਹੀਦ ਆ। ਦੂਸਰੀ ਗੱਲ ਇਹ ਆ, ਜੋ ਮਾਂ ਨੂੰ ਬਾਪ ਨੂੰ ਇਹਦਾ ਮਿਲਣਾ ਚਾਹੀਦਾ ਮੁਆਵਜ਼ਾ ਜੋ ਵੀ ਹੈ। ਮੁੱਖ ਮੰਤਰੀ ਸਾਹਿਬ ਤਕਰੀਬਨ ਤਕਰੀਬਨ ਅਗਨੀਵੀਰਾਂ ਬਾਰੇ ਵੀ ਇਹ ਕਰ ਰਹੇ ਸੀ, ਇਹ ਬੇਟਾ ਅਗਨੀਵੀਰ ਨਹੀਂ ਸੀ, ਇਹ ਔਨ ਡਿਊਟੀ 700-800 ਸਾਲ ਤੋਂ ਇਹ ਡਿਊਟੀ 'ਤੇ ਸੀ। ਦੂਸਰੀ ਗੱਲ ਇਹ ਹੈ ਵੀ ਜਿਹੜਾ ਅਗਨੀਵੀਰ ਦੇ ਮੁੱਖ ਮੰਤਰੀ ਸਾਹਿਬ ਘਰ ਜਾ ਕੇ ਕਰੋੜ ਕਰੋੜ ਰੁਪਈਆ ਦੇ ਕੇ ਆਏ ਆ, ਕਮ ਸੇ ਕਮ ਬੱਚੇ ਲਈ ਵੀ ਸਨਮਾਨ ਹੋਣਾ ਚਾਹੀਦਾ। ਇਹ ਅਗਨੀਵੀਰ ਨਹੀਂ ਸੀ, ਇਹ ਔਨ ਡਿਊਟੀ ਸੀ, ਪਰਮਾਨੈਂਟ ਡਿਊਟੀ ਸੀ। ਇੰਨੀਆਂ ਕੁ ਬੇਨਤੀਆਂ ਕਰਦੇ। ਇਹ ਬੇਟਾ ਜੀ, ਇਹ ਬਰਨਾਲਾ ਸਿਟੀ ਸੰਧੂ ਪੱਤੀ ਬਰਨਾਲੇ ਦੇ ਬਾਬਾ ਸੰਗਤ ਸਿੰਘ ਜੀ ਗੁਰਦੁਆਰਾ ਦੇ ਕੋਲ ਘਰ ਹੈ ਇਹਨਾਂ ਦਾ, ਬਾਬਾ ਜੀਵਨ ਸਿੰਘ ਗੁਰਦੁਆਰੇ ਦੇ ਕੋਲ ਘਰ ਆ, ਪਟਵਾਰਖਾਨਾ ਨੇੜੇ ਆ, ਨਜ਼ਦੀਕ ਆ, ਬਰਨਾਲੇ ਦੇ ਨਾਲ ਸੰਬੰਧਿਤ ਸੀ।
ਹਾਂ। ਮੈਰਿਜ ਕੀਤੀ ਹੋਈ ਸੀ ਜਾਂ ਨਹੀਂ?
ਨਹੀਂ ਜੀ, ਅਨਮੈਰਿਡ ਸੀ ਬੱਚਾ।
ਠੀਕ ਹੈ। ਕੋਈ ਭੈਣ ਭਰਾ ਇਹਨਾਂ ਦੇ ਕਿੰਨੇ?
ਭੈਣ ਭਰਾ, ਇੱਕ ਭੈਣ ਆ, ਇੱਕ ਦੋ ਬ੍ਰਦਰ ਆ।
ਅੱਛਾ, ਭੈਣ ਵਿਆਹੀ ਹੋਈ ਹੈ ਜਾਂ ਨਹੀਂ?
ਭੈਣ ਵਿਆਹੀ ਹੋਈ ਆ।
ਬ੍ਰਦਰ ਛੋਟੇ ਇਹਨਾਂ ਤੋਂ?
ਬ੍ਰਦਰ ਛੋਟੇ।
ਨਹੀਂ, ਵੱਡਾ ਜੀ।
ਹਾਂ, ਬ੍ਰਦਰ ਇਹ ਵੱਡਾ ਸੀ।
ਇਹ ਬੜੇ।
ਨੌਕਰੀ ਦੇ ਪਰਿਵਾਰ ਦੇ ਵਿੱਚ ਛੋਟੇ ਬੇਟੇ ਨੂੰ ਨੌਕਰੀ ਦਿੱਤੀ ਜਾਵੇ, ਉਹ ਬੇਰੁਜ਼ਗਾਰ ਆ, ਉਸ ਨੂੰ ਡਿਊਟੀ ਦਿੱਤੀ ਜਾਵੇ।